ਕਈ ਵਾਰੀ ਲੋਕਾਂ ਦਾ ਸਵਾਲ ਹੁੰਦਾ ਏ ਕਿ ਧਰਮ ਦੀ ਦੁਨੀਆ ਦੇ ਵਿੱਚ ਹਮੇਸ਼ਾ ਇਹ ਆਖਿਆ ਜਾਂਦਾ ਹੈ ਕਿ ਇੱਛਾਵਾਂ ਰੱਖਣੀਆਂ ਬੰਦ ਕਰ ਦਿਵੋ। ਜੇ ਤੁਸੀਂ ਸੁੱਖ ਦੀ ਪ੍ਰਾਪਤੀ ਕਰਨੀ ਹੈ, ਤੇ ਤੁਸੀਂ ਦੁੱਖ ਨਹੀਂ ਲੈਣਾ। ਤੇ ਕਈ ਸਵਾਲ ਕਰਦੇ ਨੇ ਕਿ ਅਸੀਂ ਅਗਾਂਹ ਵਧੂ ਕੋਈ ਇੱਛਾ ਨਾ ਰੱਖੀਏ ਆਪਣੇ ਮਨ ਦੇ ਵਿੱਚ। ਮੈਂ ਇੱਥੇ ਬੇਨਤੀ ਕਰਨਾ ਚਾਹੁੰਦੀ ਹਾਂ, ਜੋ ਮੈਨੂੰ ਸਮਝ ਲੱਗੀ ਹੈ, ਹੋ ਸਕਦਾ ਹੈ ਹਰ ਇੱਕ ਦੇ ਪੁਆਇੰਟ ਆਫ View ਨੂੰ ਮੈਂ ਨਾ ਸੈਟਿਸਫਾਈ ਕਰ ਸਕਾਂ, ਕਿ ਦੇਖੋ, ਇੱਛਾ ਰੱਖਣੀ ਮਾੜੀ ਗੱਲ ਨਹੀਂ। ਜੇ ਤੁਹਾਡੀ ਕੋਈ ਇੱਛਾ ਹੈ, ਜੇ ਤੁਸੀਂ ਅਗਾਂਹ ਵਧੂ ਸੋਚ ਲੈ ਕੇ ਤੁਰਦੇ ਹੋ, ਤੁਸੀਂ ਮਿਹਨਤ ਕਰ ਰਹੇ ਹੋ, ਮੁਸ਼ੱਕਤ ਕਰ ਰਹੇ ਹੋ, ਬਹੁਤ ਚੰਗੀ ਗੱਲ ਹੈ। ਪਰ ਤੁਹਾਨੂੰ ਨਾਲ ਦੀ ਨਾਲ ਇਹ ਖਿਆਲ ਵੀ ਰੱਖਣਾ ਪਵੇਗਾ ਕਿ ਮੈਂ ਆਪਣੇ ਕਰਮਾਂ ਵੱਲ ਧਿਆਨ ਦੇਣਾ ਹੈ। ਜਿਹੜੀ ਮੈਂ ਮਿਹਨਤ ਕਰ ਰਿਹਾ ਹਾਂ, ਜਿਹੜੀ ਮੈਂ ਮੁਸ਼ੱਕਤ ਕਰ ਰਿਹਾ ਹਾਂ, ਉਹ ਮੇਰੀ ਜ਼ਿੰਦਗੀ ਦੇ ਰਸਤੇ ਦੇ ਵਿੱਚ ਹੈ। ਮੈਨੂੰ ਜ਼ਿੰਦਗੀ ਦੇ ਰਸਤੇ ਦਾ ਆਨੰਦ ਲੈਣਾ ਚਾਹੀਦਾ ਹੈ। ਮਿਹਨਤ ਕਰਦਿਆਂ ਮੈਨੂੰ ਅੱਕਣਾ ਨਹੀਂ ਚਾਹੀਦਾ, ਦੁੱਖ ਸੁੱਖ ਹੰਢਾਉਂਦਿਆਂ ਮੈਨੂੰ ਨਿਰਾਸ਼ ਨਹੀਂ ਹੋਣਾ ਚਾਹੀਦਾ। ਜ਼ਿੰਦਗੀ ਦਾ ਮਤਲਬ ਇਹ ਨਹੀਂ ਕਿ ਇੱਕ ਥਾਂ 'ਤੇ ਖਲੋ ਜਾਣਾ। ਜ਼ਿੰਦਗੀ ਦਾ ਮਤਲਬ ਹੈ ਕਿ ਤੁਰਦਾ ਰਹਿ, ਚੱਲਦਾ ਰਹਿ। ਪਰ ਗੱਲ ਕੀ ਹੈ ਕਿ ਅਸੀਂ ਕਿਸ ਤਰ੍ਹਾਂ ਤੁਰਦੇ ਹਾਂ। ਮੇਰੇ ਅੰਦਰ ਕੋਈ ਇੱਛਾ ਹੈ, ਉਸ ਇੱਛਾ ਦੀ ਪੂਰਤੀ ਵਾਸਤੇ ਮੈਂ ਕੋਈ ਮਿਹਨਤ ਕਰ ਰਿਹਾ ਹਾਂ, ਮੁਸ਼ੱਕਤ ਕਰ ਰਿਹਾ ਹਾਂ, ਪਰ ਨਾਲ ਦੀ ਨਾਲ ਮੈਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਕਿ ਉਸ ਇੱਛਾ ਦੀ ਜੇ ਪੂਰਤੀ ਹੋ ਗਈ ਤੇ ਉਹ ਮੇਰੀ ਸਿਰਫ ਮੰਜ਼ਿਲ ਨਹੀਂ ਹੈ, ਕਿਉਂਕਿ ਮੰਜ਼ਿਲ ਇੱਕ ਇੱਛਾ ਦਾ ਪੂਰਾ ਹੋ ਜਾਣਾ ਨਹੀਂ ਹੈ, ਫਿਰ ਅਗਲੀ ਇੱਛਾ ਤਿਆਰ ਹੋ ਜਾਂਦੀ ਹੈ। ਉਹ ਵੀ ਇੱਕ ਪੜਾਅ ਹੈ, ਪੜਾਅ ਆਇਆ, ਅਗਲਾ ਪੜਾਅ ਫਿਰ ਆਏਗਾ। ਤੇ ਮੰਨ ਲਓ ਜਿਸ ਲਈ ਤੁਸੀਂ ਮਿਹਨਤ ਕਰ ਰਹੇ ਹੋ, ਮੁਸ਼ੱਕਤ ਕਰ ਰਹੇ ਹੋ, ਜੋ ਚੀਜ਼ ਤੁਹਾਨੂੰ ਨਹੀਂ ਪ੍ਰਾਪਤ ਹੁੰਦੀ, ਤੁਸੀਂ ਨਿਰਾਸ਼ ਨਹੀਂ ਹੋਣਾ, ਕਿਉਂਕਿ ਹੋ ਸਕਦਾ ਤੁਹਾਡੇ ਲਈ ਉਸ ਤੋਂ ਵੀ ਵੱਧ ਚੰਗਾ ਕੁਝ ਖਲੋਤਾ ਹੋਵੇ ਅੱਗੇ। ਸੋ ਜ਼ਿੰਦਗੀ ਦਾ ਆਨੰਦ ਮਾਣੋ, ਜ਼ਿੰਦਗੀ ਦੇ ਵਿੱਚ ਤੁਰਦੇ ਰਹੋ, ਮਿਹਨਤ ਵਿੱਚ ਰਸ ਲਓ, ਮਿਹਨਤ ਵਿੱਚ ਆਨੰਦ ਲਵੋ, ਕਿਉਂਕਿ ਇਹੀ ਜ਼ਿੰਦਗੀ ਹੈ। ਜੇ ਇੱਕ ਮੰਜ਼ਿਲ ਤੁਹਾਨੂੰ ਮਿਲ ਜਾਂਦੀ ਹੈ ਤੇ ਉਹ ਯਾਨੀ ਕਿ ਇੱਕ ਐਂਡ ਵਾਲੀ ਮੰਜ਼ਿਲ ਨਹੀਂ ਹੈ, ਉਹ ਤੁਹਾਡੀ ਜ਼ਿੰਦਗੀ ਦਾ ਪੜਾਅ ਹੈ। ਉਹ ਸਾਡੀ ਜ਼ਿੰਦਗੀ ਦਾ ਪੜਾਅ ਹੈ, ਇੱਕ ਪੜਾਅ ਆਇਆ। ਤੇ ਮਾਨੋ ਇਹ ਹਮੇਸ਼ਾ ਹੁੰਦਾ ਹੈ, ਜਿਹੜੀ ਤੁਸੀਂ ਇੱਛਾ ਰੱਖੀ ਹੋਏਗੀ ਨਾ ਆਪਣੇ ਬਚਪਨ ਦੇ ਵਿੱਚ, ਜੇ ਉਹ ਇੱਛਾ ਤੁਹਾਡੀ ਉਸੇ ਵੇਲੇ ਪੂਰੀ ਹੋ ਗਈ, ਫਿਰ ਉਹ ਜਿਹੜੀ ਇੱਛਾ ਪੂਰੀ ਹੋ ਗਈ ਨਾ, ਤੁਹਾਨੂੰ ਉਸ ਚੀਜ਼ ਦਾ ਚਾਅ ਨਹੀਂ ਰਹੇਗਾ, ਤੁਹਾਡੀ ਅਗਲੀ ਇੱਛਾ ਤਿਆਰ ਹੋ ਜਾਏਗੀ। ਉਸ ਚੀਜ਼ ਦਾ ਤੁਹਾਨੂੰ ਚਾਅ ਨਹੀਂ ਰਹੇਗਾ, ਆਨੰਦ ਨਹੀਂ ਰਹੇਗਾ, ਰਸ ਨਹੀਂ ਰਹੇਗਾ, ਕਿਉਂਕਿ ਚੀਜ਼ ਦਾ ਮਿਲ ਜਾਣਾ, ਜਦੋਂ ਮਿਲ ਗਈ ਉਦੋਂ ਆਨੰਦ ਖਤਮ, ਉਦੋਂ ਰਸ ਖਤਮ।
ਜਿੰਨਾ ਚਿਰ ਉਸ ਚੀਜ਼ ਦੀ ਪ੍ਰਾਪਤੀ ਵਾਸਤੇ ਮਿਹਨਤ ਚੱਲ ਰਹੀ ਹੈ, ਮੁਸ਼ੱਕਤ ਚੱਲ ਰਹੀ ਹੈ, ਉਸ ਚੀਜ਼ ਦੇ ਵਿੱਚ ਆਨੰਦ ਹੈ, ਰਸ ਹੈ, ਸਾਨੂੰ ਲੱਗਦਾ ਉਹਦੇ ਵਿੱਚ ਸੁੱਖ ਹੈ। ਪਰ ਜਦੋਂ ਮਿਲ ਜਾਂਦੀ ਹੈ ਨਹੀਂ, ਫਿਰ ਅਗਲੀ ਕੋਈ ਵੱਡੀ ਇੱਛਾ ਤਿਆਰ ਹੋ ਜਾਂਦੀ ਹੈ। ਸੋ ਕਹਿਣ ਤੋਂ ਭਾਵ ਇਹ ਨਹੀਂ ਕਿ ਇੱਛਾਵਾਂ ਨਹੀਂ ਰੱਖਣੀਆਂ ਚਾਹੀਦੀਆਂ, ਠੀਕ ਹੈ ਇੱਛਾ ਰੱਖੋ, ਪਰ ਇੱਕ ਇਹੋ ਜਿਹੇ ਮਾਈਂਡ ਨੂੰ ਲੈ ਕੇ ਤੁਰੋ, ਪਰ ਇੱਕ ਇਹੋ ਜਿਹੇ ਮਾਈਂਡ ਸੈੱਟ ਦੇ ਨਾਲ ਤੁਰੋ ਕਿ ਤੁਹਾਨੂੰ ਪਤਾ ਲੱਗੇ, ਤੁਹਾਨੂੰ ਇਹ ਖਿਆਲ ਹੋਵੇ ਕਿ ਜੋ ਇੱਕ ਚੀਜ਼ ਦਾ ਮਿਲ ਜਾਣਾ ਮੇਰੀ ਮੰਜ਼ਿਲ ਨਹੀਂ ਹੈ, ਇਹ ਮੇਰਾ ਪੜਾਅ ਹੋ ਸਕਦਾ ਇੱਕ। ਠਹਿਰਨਾ ਜ਼ਿੰਦਗੀ ਨਹੀਂ ਹੈ, ਤੁਰਨਾ ਜ਼ਿੰਦਗੀ ਹੈ, ਸਾਨੂੰ ਤੁਰਦੇ ਰਹਿਣਾ ਚਾਹੀਦਾ ਹੈ। ਕਈ ਦੇਖੇ ਗਏ ਨੇ ਜਿਨ੍ਹਾਂ ਦੀ ਇੱਛਾ ਦੀ ਪੂਰਤੀ ਨਹੀਂ ਹੁੰਦੀ, ਉਹ ਨਿਰਾਸ਼ ਹੋ ਜਾਂਦੇ ਨੇ, ਉਹ ਦੁਖੀ ਹੋ ਜਾਂਦੇ ਨੇ ਤੇ ਫਿਰ ਉੱਥੇ ਤੁਰਨਾ ਬੰਦ ਕਰ ਦਿੰਦੇ ਨੇ, ਚੱਲਣਾ ਬੰਦ ਕਰ ਦਿੰਦੇ ਨੇ ਕਿ ਮੈਂ ਤੁਰਨਾ ਹੀ ਨਹੀਂ। ਨਹੀਂ ਭਾਈ। ਤੇ ਮੈਂ ਨਾਲ ਦੀ ਨਾਲ ਇਹ ਵੀ ਬੇਨਤੀ ਕਰ ਦਵਾਂ, ਗੁਰਬਾਣੀ ਦਾ ਜੋ ਸਾਨੂੰ ਸਿਧਾਂਤ ਹੈ, ਮਹਾਰਾਜ ਦੇ ਬਚਨ ਹੈ, ਆਸਾ ਵਿੱਚ ਅਤ ਦੁੱਖ ਘਣਾ, ਮਨਮੁਖ ਚਿਤ ਲਾਇਆ, ਗੁਰਮੁਖ ਭਏ ਨਿਰਾਸ, ਪਰਮ ਸੁਖ ਪਾਇਆ। ਕਹਿੰਦੇ ਮਨਮੁਖੀ ਬੰਦੇ ਜਿਹੜੇ ਮਨ ਦੇ ਪਿੱਛੇ ਲੱਗ ਕੇ ਇੱਛਾਵਾਂ ਰੱਖਦੇ ਨੇ ਤੇ ਇਹਨਾਂ ਨੂੰ ਪਤਾ ਨਹੀਂ ਇਹਨਾਂ ਇੱਛਾਵਾਂ ਦੇ ਵਿੱਚ ਹੀ ਦੁੱਖ ਹੈ। ਸੋ ਮੇਰੀ ਬੇਨਤੀ ਇਹ ਹੈ ਕਿ ਅਸੀਂ ਕਿਸੇ ਚੀਜ਼ ਦੀ ਪ੍ਰਾਪਤੀ ਵਾਸਤੇ ਮਿਹਨਤ ਕਰ ਰਹੇ ਹਾਂ, ਮੁਸ਼ੱਕਤ ਕਰ ਰਹੇ ਹਾਂ, ਤੇ ਉਸ ਮਿਹਨਤ ਵਿੱਚ ਆਨੰਦ ਲਈਏ, ਉਸ ਮੁਸ਼ੱਕਤ ਦੇ ਵਿੱਚ ਆਨੰਦ ਲਈਏ। ਜੇ ਉਸ ਮਿਹਨਤ ਦਾ ਫਲ ਸਾਨੂੰ ਮਿਲ ਗਿਆ ਤੇ ਪਰਮੇਸ਼ਵਰ ਦਾ ਹੁਕਮ ਹੈ, ਪਰਮੇਸ਼ਵਰ ਦੀ ਕਿਰਪਾ ਹੈ, ਤੇ ਜੇ ਨਹੀਂ ਵੀ ਉਹ ਫਲ ਮਿਲਿਆ ਤੇ ਸਾਨੂੰ ਉਸ ਵਿੱਚ ਨਿਰਾਸ਼ ਨਹੀਂ ਹੋਣਾ ਚਾਹੀਦਾ। ਸਾਨੂੰ ਪਰਮੇਸ਼ਵਰ 'ਤੇ ਯਕੀਨ ਕਰਨਾ ਚਾਹੀਦਾ ਹੈ, ਸਾਨੂੰ ਆਪਣੀ ਮਿਹਨਤ 'ਤੇ ਯਕੀਨ ਹੋਣਾ ਚਾਹੀਦਾ ਹੈ ਕਿ ਮੈਨੂੰ ਇਸ ਤੋਂ ਵੀ ਚੀਜ਼ ਵਧੀਆ ਮਿਲੇਗੀ। ਹੋ ਸਕਦਾ ਮੇਰਾ ਮਾਇੰਡ ਓਨਾ ਸੋਚ ਨਾ ਸਕਦਾ ਹੋਵੇ।